ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਨਿੱਕੇ ਘੁੰਮਣ ਯੂਪੀ ਤੋਂ ਆਇਆ ਇੱਕ ਨੌਜਵਾਨ ਨੇ ਮਾਰੀਆਂ ਪੰਜਾਬ ਦੇ ਵੱਡੀਆਂ ਮੱਲਾਂ ਕਰ ਲਿਆ ਨਰਸਰੀ ਦਾ ਬਿਜ਼ਨਸ ਅਤੇ ਬੀਨ ਕਮਾ ਕੇ ਲੱਖ ਰੁਪਇਆ ਮਹੀਨਾ ਕਮਾ ਰਿਹਾ ਹੈ ਤਾਂ ਅੰਦਾਜ਼ੇ ਨੇ ਆ ਕਿ ਜੀ ਜਾਣਕਰ ਦਿੰਦੇ ਉਸ ਨੇ ਦੱਸਿਆ ਕਿ ਨਰਸਰੀ ਵਿੱਚ ਹਾਈਬ੍ਰਿਡ ਕੁਆਲਿਟੀ ਦੇ ਵਧੀਆ ਫਲਾ ਥੋੜੇ ਬੂਟੇ ਦੇ ਆਕਸੀਆਂ ਵਾਲੇ ਬੂਟੇ ਲਗਾਏ ਹੋਏ ਹਨ ਉਹਨੇ ਇਹ ਵੀ ਜਾਣ ਕੇ ਸਾਂਝੀ ਕੀਤੀ ਹੈ ਕਿਵੇਂ ਇਹਨਾਂ ਬੂਟਿਆਂ ਦੀ ਕਰੀ ਜਾਂਦੀ ਹੈ ਸਾਲ ਸੰਭਾਲਦੇ ਕਿੰਨੇ ਚਿਰ ਵਿੱਚ ਇਹ ਲੱਗ ਜਾਂਦੇ ਹਨ ਸਸੀ ਗੱਜ ਜੀ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਕੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਿਲ੍ਹਾ ਗਰਦਾਸਪੁਰ ਦੇ ਪਿੰਡ ਨਿੱਕੇ ਘੁਮਣਾ ਵਿੱਚ ਸੋ ਇੱਕ ਰੋਡ ਦੇ ਉੱਤੇ ਨਰਸਰੀ ਲੱਗੀ ਹੈ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਨਰਸਰੀ ਜਿਹੜੀਆਂ ਤਸਵੀਰਾਂ ਜਿਹੜੀਆਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀ ਜਾਣ ਸੋ ਇਹ ਨਰਸਰੀ ਦੇ ਵਿੱਚ ਬਹੁਤ ਹੀ ਤਰ੍ਹਾਂ ਦੇ ਜਿਹੜੇ ਬੂਟੇ ਨੇ ਉਹ ਇਹਨਾਂ ਦੇ ਵੱਲੋਂ ਜਿਹੜੇ ਪ੍ਰਸ਼ੇਸ਼ ਕੀਤੇ ਗਏ ਨੇ ਸੋ ਸਾਡੇ ਨਾਲ ਨਰਸਰੀ ਦੇ ਜਿਹੜੇ ਨੇ ਓਨਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਕੇ ਸਾਰੀ ਜਿਹੜੀ ਨਰਸਰੀ ਤੋਂ ਤੁਹਾਨੂੰ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਾਂਗੇ ਸਸੀ ਗੱਜ ਜੀ ਸਸੀ ਪਿੰਡ ਹੈ ਗਾਜੀ ਸਾਡਾ ਨਿਕੇ ਘੁੰਮਣ ਜ਼ਿਲ੍ਹਾ ਹੈ ਜੀ ਗੁਰਦਾਸਪੁਰ ਕਿਵੇਂ ਜਿਹੜਾ ਇਹ ਨਰਸੀ ਦੀ ਇਸ ਲਾਈਨ ਦੇ ਵਿੱਚ ਜਿਹੜਾ ਆਉਂਦਾ ਸਾਰਾ ਵਿਸਾਤ ਮਿਲ ਜਾਂਦਾ ਤੇਰੀ ਫਾਦਰ ਸਾਹਿਬ ਤੁਹਾਡੇ ਮੇਰੀ ਉਮਰ ਦੇ ਸੀ ਅਹੀ ਪਿੱਛੋਂ ਹੈਗੇ ਜੀ ਯੂਪੀ ਤੋਂ ਜੀ ਯੂਪੀ ਤੋਂ ਜ਼ਿਲ੍ਹਾ ਸਾਡਾ ਹੈਗਾ ਜੇ ਹਰਦੋਈ ਤੇ ਮੇਰੇ ਫਾਦਰ ਸਾਹਿਬ ਮੇਰੀ ਉਮਰ ਦੇ ਸੀ ਜਦੋਂ ਉਹ ਪੰਜਾਬ ਵਿੱਚ ਆਏ ਕੰਮ ਕਰਨ ਲਈ ਤੇ ਉਹਨਾਂ ਨੇ ਲੁਧਿਆਣੇ ਤੋਂ ਇੱਕ ਕੰਟੀਨ ਤੋਂ ਕੰਮ ਚਾਲੂ ਕੀਤਾ ਫਿਰ ਹੌਲੀ-ਹੌਲੀ ਉਹ ਮਾਲੀ ਦੇ ਕੰਮ ਵਿੱਚ ਵੜੇ ਉਹਨਾਂ ਨੇ ਕੋਠੀਆਂ ਦਾ ਕੰਮ ਕਰਨਾ ਚਾਲੂ ਕੀਤਾ ਘਾਹ ਵਗੈਰਾ ਕਟਿੰਗ ਚਾਲੂ ਕੀਤੀ ਫਿਰ ਹੌਲੀ ਹੌਲੀ ਜੇ ਆਪਾਂ ਛੋਟੇ ਜਿਹੇ ਇੱਕ ਨਰਸਰੀ ਤੋਂ ਚਾਲੂ ਕੀਤਾ ਸੀ ਕੰਮ ਇਸ ਟਾਈਮ ਸਾਡੇ ਕੋਲ ਦੋਹਾਂ ਕਨਾਲਾਂ ਵਿੱਚ ਨਰਸਰੀ ਹੈ ਜੀ ਉਹ ਤੁਹਾਡੇ ਜਿਹੜੇ ਫਾਦਰ ਸਾਹਿਬ ਨੇ ਪਹਿਲਾਂ ਮਾਲੀ ਦਾ ਕੰਮ ਕਰਦੇ ਸੀ ਪਹਿਲਾਂ ਜਿਹੜੇ ਲੋਕਾਂ ਦੇ ਜਿਹੜੇ ਲਗਾਏ ਬੂਟੇ ਉਹਨਾਂ ਦੀ ਦੇਖਭਾਲ ਕਰਦੇ ਸੀ ਹਾਂਜੀ ਹਾਂਜੀ ਉਹਨਾਂ ਦੀ ਦੇਖਭਾਲ ਕਰਦੇ ਸੀ ਬੂਟਿਆਂ ਦੀ ਕਟਿੰਗ ਵਗੈਰਾ ਹੋ ਗਈ ਉਹ ਕਰਨੀ ਘਾਹ ਦੀ ਕਟਿੰਗ ਹੋ ਗਈ ਉਹ ਸਾਰੀ ਕਰਨੀ ਬੂਟਿਆਂ ਦੀ ਦੇਖ ਰੇਕ ਦਵਾਈ ਕੋਈ ਪਾਣਾ ਹੈਗਾ ਉਹਨਾਂ ਨੂੰ ਉਹ ਸਾਰਾ ਕੁਝ ਦਿਖਦੇ ਸੀ ਜੀ ਹੁਣ ਸਭ ਤੋਂ ਪਹਿਲਾਂ ਫਾਦਰ ਸਾਹਿਬ ਨੇ ਇੱਥੇ ਨਰਸਰੀ ਜਿਹੜੀ ਸਥਾਪਿਤ ਕੀਤੀ ਸੀ ਜਾਂ ਪਹਿਲਾਂ ਹੋਰ ਵੀ ਸੀ ਮੇਰੀ ਪਹਿਲਾਂ ਸਾਡੀ ਇੱਕ ਨਰਸਰੀ ਘੁੰਮਣਾ ਦੇ ਪਿੰਡ ਵਿੱਚ ਹੀ ਸੀ ਪਰ ਦੂਸਰੇ ਰੋਡ ਤੇ ਸੀ ਪਰ ਅਸੀਂ ਆਪਣਾ ਪਿੰਡ ਨਹੀਂ ਛੱਡਿਆ ਨਿੱਕੇ ਘੁੰਮਣਾ ਦੇ ਵਿੱਚ ਹੀ ਸਾਹੀ ਦੂਸਰੀ ਨਰਸਰੀ ਖੋਲੀ ਉੱਥੇ ਸਾਨੂੰ ਬਹੁਤ ਵਧੀਆ ਸਫਲਤਾ ਪ੍ਰਾਪਤ ਹੋਈ ਮਰ ਤੋਂ ਕਿੰਨਾ ਤਾਕਬੀ ਉੱਥੇ ਜਿਹੜਾ ਗਾਗ ਜਿਹੜਾ ਆਉਂਦੇ ਵਿੱਚ ਮੁਸ਼ਕਲ ਹੀ ਮਤਲਬ ਜਿਹੜੇ ਗੱਡੀਆਂ ਤੇ ਵੱਡੀਆਂ ਤੇ ਆਉਂਦੇ ਸੀ ਮਤਲਬ ਪਿੰਡ ਦੇ ਵਿੱਚ ਹੋਣ ਕਰਕੇ ਮੁਸ਼ਕਲ ਆਉਂਦੀਆਂ ਤੁਸੀਂ ਰੋਡ ਤੇ ਪਾਈ ਜਾਂਦੇ ਹਾਂਜੀ ਹਾਂਜੀ ਉੱਥੇ ਸਾਨੂੰ ਮੁਸ਼ਕਲ ਆਉਂਦੀ ਸੀ ਜੀ ਥੋੜੀ ਇਸ ਕਰਕੇ ਫਿਰ ਅਸੀਂ ਥੋੜੀ ਵੱਡੀ ਲਾਈਨ ਤੇ ਆਏ ਵੱਡੇ ਰੋਡ ਤੇ ਆਏ ਉੱਥੇ ਫਿਰ ਆਪਾਂ ਦੋਹਾਂ ਕਨਾਲਾਂ ਵਿੱਚ ਨਰਸੀ ਸਥਾਪਿਤ ਕੀਤੀ ਇੱਥੇ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਜੀ ਹੁਣ ਤੁਹਾਡੇ ਕੋਲ ਜਿਹੜੀਆਂ ਹਾਈਬ੍ਰਿਡ ਜਿਹੜੇ ਨੇ ਬੂਟੇ ਕੁੱਲ ਸਾਰੀਆਂ ਕਿਸਮਾਂ ਜਿਹੜੀਆਂ ਜਾਂ ਕਿਸਮਾਂ ਸਾਡੇ ਕੋਲ ਸਾਰੀਆਂ ਹੈ ਗਹਿਰੇ ਅਮਰੋਦ ਵਿੱਚ ਤਾਈ ਬਾਕੀ ਫਰੂਟ ਆਪਣੇ ਕੋਲ ਸਾਰੇ ਮਿਲ ਜਾਂਦੇ ਜੇ ਅੰਮਰੂਦ, ਕਿਨੂ, ਸੰਤਰਾ, ਮਸੰਮੀ, ਚੀਕੂ, ਲੀਚੀ, ਨਾਰ, ਗਬੂਬਾਸ਼ਾ, ਲੁਗਾਠ, ਬਦਾਮ, ਆੜੂ, ਡ੍ਰੈਗਨ ਫਰੂਟ, ਐਵੋਕਾਡੋ ਜਿਵੇਂ ਮੌਸਮ ਨੂੰ ਲਾ ਕੇ ਦਰਖਤ ਜਿਹੜੇ ਮਤਲਬ ਲੋਕ ਸੁੱਧ ਹਵਾ ਨੂੰ ਜੜੀ ਮਤਲਬ ਚੁੰਦੇ ਨੇ ਸਾਡੇ ਆ ਬਾ ਲਾ ਕੇ ਜਿਹੜੇ ਘਰਾਂ ਦੇ ਵਿੱਚ ਕੋਠੀਆਂ ਦੇ ਵਿੱਚ ਆਏ ਜਿਵੇਂ ਨਿੰਮ ਦੀ ਬੜੀ ਲਾਗਤ ਇਸ ਟਾਈਮ ਆਉਂਦੀ ਹੈ ਕਈ ਨਰਸਿਆਂ ਦੇ ਵਿੱਚ ਜਿਹੜੀ ਨਿੰਮ ਵੀ ਬਹੁਤ ਖਤਮ ਹੋ ਗਈ ਤੁਹਾਡੇ ਕੋਲ ਅਵੇਲੇਬਲ ਹੁੰਦੀ ਜੀ ਜੀ ਸਾਡੇ ਕੋਲ ਇਸ ਟਾਈਮ ਨਿੰਮ ਵੀ ਅਵੇਲੇਬਲ ਹੈਗੀ ਹੈ ਜੀ ਛਤਰੀ ਵਾਲੀ ਤਰੀਕ ਵੀ ਅਵੇਲੇਬਲ ਹੈਗੀ ਬਹੁੜ ਹੋ ਗਿਆ ਇਹ ਜਿਹੜੇ ਸ਼ਾਮ ਵਾਲੀਆਂ ਨੇ ਵਿਰਾਸਤੀ ਰੁੱਖ ਹੈ ਸਾਡੇ ਕੋਲ ਸਾਰੇ ਅਵੇਲੇਬਲ ਹੈਗੇ ਜੀ ਮਤਲਬ ਫਲ ਦੇ ਵਿੱਚ ਜਿਵੇਂ ਕਹਿ ਦਈਏ ਮਤਲਬ ਆਪਣੇ ਜਾਮ ਨੂੰ ਕਹਿ ਦਈਏ ਜਾਂ ਹੋਰ ਜਿਹੜੇ ਖਾਣ ਪੀਣ ਦੇ ਇਧਰ ਸਾਰੇ ਹਾਂ ਜੀ ਸਾਰੇ ਰੁੱਖ ਅਵੇਲੇਬਲ ਹੈ ਜੀ ਆਪਣੇ ਕੋਲ ਮਤਲਬ ਹੋਰ ਜਿਵੇਂ ਤੂੰ ਦੱਸ ਦੇ ਜੋ ਜਿਹੜੇ ਬੂਟੇ ਨੇ ਮਤਲਬ ਇਸ ਟਾਈਮ ਜਿਹੜੇ ਆ ਕਿੰਨੇ ਦਿਨ ਪਰਸ਼ੇਸ ਕਰਦੇ ਆਪਾਂ ਹਾਈਬ੍ਰਿਡ ਬੂਟੇ ਨੇ ਕਿੰਨੇ ਇਸ ਟਾਈਮ ਜੇ ਸੌਂ ਦੇ ਮਹੀਨੇ ਚ ਲਾਉਣ ਉਹਨਾਂ ਦੀ ਗ੍ਰੋਥ ਕਿਹੜੇ ਬੂਟੇ ਜਿਹੜੇ ਛੇਤੀ ਨਾ ਫੜਦੇ ਜੇ ਸੌਂ ਦੇ ਮਹੀਨੇ ਵਿੱਚ ਕੋਈ ਵੀ ਬੁੱਟਾ ਤੁਸੀਂ ਆਪੇ ਫਲ ਫਰੂਟ ਦਾ ਚਾਹੇ ਉਹ ਸ਼ਾਮ ਵਾਲਾ ਚਾਹੇ ਕੋਈ ਤੁਸੀਂ ਘਰ ਦੇ ਬਾਹਰ ਪਾਮ ਵਗੈਰਾ ਦੇ ਬੂਟੇ ਲਾਣੇ ਨੇ ਜਾਂ ਕੋਈ ਗਮਲੇ ਵਿੱਚ ਬੂਟੇ ਲਾਣੇ ਨੇ ਉਹ ਤੁਹਾਡੇ ਬਹੁਤ ਹੀ ਵਧੀਆ ਤਰੀਕੇ ਨਾਲ ਤੁਰਣਗੇ ਜੀ ਸ਼ਾਉਣ ਦੇ ਮਹੀਨੇ ਵਿੱਚ ਜਿਹੜਾ ਹਾਈਬ੍ਰਿਡ ਬੂਟੇ ਜਿਵੇਂ ਗਾਂ ਮੌਸਮ ਨੇ ਚੇਜ ਵੀ ਹੋ ਜਾਣਾ ਉਹਨਾਂ ਨੂੰ ਕੋਈ ਇੱਕਦਮ ਪਹਿੰਦਾ ਮੌਸਮ ਨਹੀਂ ਕਰਦਾ ਨਹੀਂ ਨਹੀਂ ਜੀ ਜਿਹੜਾ ਇੱਕ ਵਾਰ ਬੂਟਾ ਤੁਰ ਪਿਆ ਉਹਨੂੰ ਫਿਰ ਦੁਬਾਰਾ ਕੋਈ ਫਰਕ ਨਹੀਂ ਪਏਗਾ ਜੀ ਮੌਸਮ ਦੇ ਹਿਸਾਬ ਨਾਲ ਉਹ ਫਿਰ ਆਪਣਾ ਗਰੋਥ ਕੰਟੀਨਿਊਸ ਚੱਲਦਾ ਰਹਿੰਦਾ ਹੈਗਾ ਜੀ ਜਿਵੇਂ ਤੁਹਾਡੇ ਕੋਲੋਂ ਗਮਲਿਆਂ ਦੇ ਵਿੱਚ ਲੋਕ ਲਿਆ ਜਾਂਦੇ ਨੇ ਮਿੱਟੀ ਦੇ ਹੁੰਦੇ ਨੇ ਤੇ ਸੀਮਿੰਟ ਦੇ ਦੋ ਉਹਨਾਂ ਗਮਲਿਆਂ ਦਾ ਦੋਮਾ ਕੀ ਫਰਕ ਮਿੱਟੀ ਉਹ ਥੋੜਾ ਹੈਗਾ ਜੀ ਕਿ ਥੋੜਾ ਟਾਈਮ ਘਟ ਘਟਦਾ ਹੈਗਾ ਜੇ ਉਹਦੇ ਵਿੱਚ ਮਟੀਰੀਅਲ ਵਧੀਆ ਪਿਆ ਹੋਵੇ ਤੇ 5-6 ਸਾਲ ਗਮਲਾ ਕੱਢ ਜਾਂਦਾ ਹੈਗਾ ਪਰ ਇਹ ਕਿ ਜਿਹੜਾ ਮਿੱਟੀ ਦਾ ਗਮਲਾ ਹੈਗਾ ਜੇ ਮਿੱਟੀ ਦਾ ਗਮਲਾ ਜਿਹੜਾ ਬੂਟੇ ਨੂੰ ਇੱਕ ਵੱਖਰੀ ਹੀ ਤਤ ਦਿੰਦਾ ਹੈਗਾ ਜੇ ਜਿੱਦਾਂ ਅਸੀਂ ਘੜੇ ਵਿੱਚ ਪਾਣੀ ਪੀਂਨੇ ਆ ਜੀ ਉਹ ਠੰਡਾ ਰਹਿੰਦਾ ਹੈਗਾ ਇਸੇ ਕਰਕੇ ਜਿਹੜਾ ਮਿੱਟੀ ਦਾ ਗਮਲਾ ਹੈਗਾ ਉਹਦੇ ਵਿੱਚ ਕੋਈ ਵੀ ਤੁਸੀਂ ਬੂਟਾ ਲਾਓ ਬੂਟਾ ਮਰੇਗਾ ਨਹੀਂ ਕਿਉਂਕਿ ਬੂਟਾ ਗਮਲਾ ਠੰਡਾ ਰਹਿੰਦਾ ਹੈਗਾ ਜੀ ਤੁਹਾਡੇ ਕਿਆ ਦਾ ਮਤਲਬ ਹੈ ਕਿ ਜਿਹੜਾ ਮਿੱਟੀ ਦਾ ਜਿਹੜਾ ਵਾ ਭਾਂਡਾ ਭਾਂਡਾ ਦਾ ਗਮਲਾ ਵਾ ਉਹਦੇ ਵਿੱਚ ਪਾਣੀ ਠੰਡਾ ਰਹਿੰਦਾ ਵਾ ਮਤਲਬ ਧੁੱਪ ਜਿੰਨੀ ਮਰਜ਼ੀ ਜਿੱਦਾਂ ਮਰਜ਼ੀ ਟੈਂਪਰੇਚਰ ਹੋਵੇ ਹਾਂਜੀ ਹਾਂਜੀ ਜਿੰਨਾ ਮਰਜ਼ੀ ਭਾਵੇਂ ਤੁਸੀਂ ਬੂਟਾ ਕੋਈ ਛਾਵੇਂ ਰੱਖਣ ਵਾਲਾ ਬੂਟਾ ਵੀ ਤੁਸੀਂ ਧੁੱਪੇ ਲਗਾ ਦੋਗੇ ਉਹ ਵੀ ਬੂਟਾ ਸਰਵਾਈਵ ਕਰੇਗਾ ਕਿਉਂਕਿ ਬੂਟਾ ਜਿਹੜਾ ਹੈਗਾ ਜੀ ਉਹ ਠੰਡਾ ਰਹਿੰਦਾ ਹੈਗਾ ਥੱਲਿਓ ਅਸੀਂ ਖੁਦ ਇਹ ਟਰਾਈ ਵੀ ਕੀਤਾ ਹੈਗਾ ਜੀ ਅਸੀਂ ਇੱਕ ਮਤਲ ਉਹ ਬੂਟਾ ਬਿਲਕੁਲ ਡੈੱਡ ਹੋ ਗਿਆ ਸੀ ਜੀ ਉਹਨੂੰ ਫਿਰ ਅਸੀਂ ਪੱਟ ਕੇ ਅਸੀਂ ਮਿੱਟੀ ਦੇ ਗਮਲੇ ਵਿੱਚ ਕੀਤਾ ਉਹ ਬੂਟਾ ਬਿਲਕੁਲ ਆਪਣੇ ਪਹਿਲਾਂ ਦੀ ਅਵਸਥਾ ਵਿੱਚ ਆ ਗਿਆ ਜੀ ਹੁਣ ਜਿਵੇਂ ਹੁਣ ਕਹਿ ਦਿੰਦੇ ਹਾਂ ਉਹ ਲੋਕ ਖੜਦੇ ਨੇ ਤੁਹਾਡੇ ਕੋਲ ਬੂਟੇ ਲੈ ਜਾਂਦੇ ਤੁਹਾਡੇ ਕੋਲ ਇੱਥੇ ਬਿਲਕੁਲ ਸਹੀ ਸਲਾਮਤ ਹੁੰਦੇ ਨੇ ਘਰ ਜਾ ਕੇ ਕਿਵੇਂ ਮਨ ਲੋ ਉਹਨਾਂ ਕੋਲ ਸੰਭਾਲ ਲਈ ਹੁੰਦੀ ਜਾਂ ਕਿਵੇਂ ਸੁੱਕ ਜਾਂਦੇ ਬੂਟੇ ਉਹ ਕਿਵੇਂ ਸੰਭਾਲ ਸੰਭਾਲ ਜੀ ਦੇਖੋ ਕਦੇ ਵੀ ਤੁਸੀਂ ਨਰਸਰੀ ਤੋਂ ਬੂਟਾ ਲੈਣਾ ਹੈਗਾ ਇੱਕ ਤੇ ਨਰਸਰੀ ਵਾਲੇ ਨੂੰ ਜ਼ਰੂਰ ਪੁੱਛਣਾ ਹੈਗਾ ਜੀ ਇੱਕ ਤੇ ਪਹਿਲੀ ਗੱਲ ਗਮਲੇ ਵਿੱਚ ਛੇਕ ਹੋਣਾ ਜ਼ਰੂਰੀ ਹੈ ਜੀ ਗਮਲੇ ਵਿੱਚ ਛੇਕ ਕਰਕੇ ਛੇਕ ਦੇ ਉੱਤੇ ਠੇਕਰੀ ਫੇਰ ਕੋਈ ਬੂਟਾ ਲਗਾਣਾ ਹੈਗਾ ਉਹਦੇ ਵਿੱਚ ਕਈ ਲੋਕ ਜੀ ਸ਼ੇਕ ਨਹੀਂ ਕਰਦੇ ਉਹ ਸਾਰਿਆਂ ਨਾਲੋਂ ਵੱਡਾ ਕਾਰਨ ਹੈ ਜੀ ਬੂਟੇ ਸੁੱਕਣ ਦਾ ਜਿਹੜੇ ਗਮਲੇ ਵਿੱਚ ਬੂਟੇ ਲਗਾਉਂਦੇ ਨੇ ਤੁਹਾਡੇ ਕੋਲ ਜਿਹੜੇ ਇੱਥੇ ਹੁਣ ਗਮਲੇ ਨੇ ਇਹਨਾਂ ਨੂੰ ਤੁਸੀਂ ਸ਼ੇਕ ਕਰਦੇ ਜਾਂ ਘਰ ਜਾ ਕੇ ਮਾਰਤ ਨੂੰ ਫੋਰਸ ਕਰਨਾ ਪੈਂਦਾ ਨਹੀਂ ਜੀ ਅਸੀਂ ਇੱਥੋਂ ਜਿਹੜਾ ਤੇ ਬੂਟਾ ਇੱਥੇ ਸਾਡੇ ਕੋਲੋਂ ਲਗਵਾ ਕੇ ਲੈ ਕੇ ਜਾਂਦੇ ਨੇ ਕਈ ਕਸਟਮਰ ਅਸੀਂ ਉਹਨਾਂ ਨੂੰ ਇੱਥੋਂ ਸ਼ੇਕ ਕਰਕੇ ਪੂਰੀ ਪ੍ਰੋਪਰ ਮੇਨਟੇਨੈਂਸ ਕਰਕੇ ਬੂਟੇ ਉਹਨਾਂ ਦੀ ਲਗਵਾ ਕੇ ਦਈਦੇ ਬਾਈ ਚਾਂਸ ਜੇ ਕੋਈ ਸਾਡੇ ਕੋਲ ਗਮਲਾ ਖੜਦਾ ਵੀ ਹੈਗਾ ਵਾ ਅਹੀਂ ਉਹਨਾਂ ਨੂੰ ਸਪੈਸ਼ਲ ਤੌਰ ਤੇ ਕਹੀਦਾ ਕਿ ਇਹਦੇ ਵਿੱਚ ਸ਼ੇਕ ਜਰੂਰ ਕਰਨਾ ਹੈਗਾ ਜੀ ਸ਼ੇਕ ਕਰਕੇ ਵਿੱਚ ਠਿਕਰੀ ਜਰੂਰ ਰੱਖਣੀ ਹੈਗੀ ਹੈ ਜੀ ਮਰੋਂ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਉਹ ਗਮਲਾ ਵਿਚਾਰਟਿੰਗ ਕਰਦੇ ਜੋ ਕਿੰਨਾ ਚੱਲ ਲਿਵਰ ਪਾਣੀ ਰਹਿਣਾ ਚਾਹੀਦਾ ਕੀ ਕਰਨਾ ਚਾ ਪੂਰਾ ਹਾਂ ਜੀ ਹਾਂ ਜੀ ਉਹ ਪੂਰਾ ਆਪਣਾ ਸੈੱਟ ਕਰਕੇ ਦੇਈਦਾ ਹੈਗਾ ਇੱਥੋਂ ਜੀ ਗਮਲਾ ਇਹਦਾ ਇੱਥੋਂ ਤਿਆਰ ਕਰਵਾਣਾ ਉਹਦਾ ਅਸੀਂ ਬਿਲਕੁਲ ਪ੍ਰੋਪਰ ਖਾਦ ਵਗੈਰਾ ਮੇਨਟੇਨ ਕਰਕੇ ਦੇਈ ਦੇਗੀ ਪ੍ਰੋਪਰ ਇਹ ਕੀ ਹੈ ਕਿ ਕਸਟਮਰ ਨੂੰ ਨਾਲ ਦੱਸ ਕੇ ਦਈਦਾ ਹੈਗਾ ਜੀ ਕਿ ਕਿਹੜਾ ਬੂਟਾ ਛਾਵੇਂ ਰੱਖਣ ਵਾਲਾ ਹੈਗਾ ਜੀ ਤੇ ਕਿਹੜਾ ਧੁੱਪੇ ਰੱਖਣ ਵਾਲਾ ਹੈਗਾ ਜੀ ਕਿਵੇਂ ਹੁਣ ਲੋਕ ਘਰਾਂ ਦੇ ਵਿੱਚ ਫਲ ਫਰੂਟ ਜਿਹੜੇ ਬੂਟੇ ਹਰ ਤਰ੍ਹਾਂ ਦੇ ਹਰ ਕਿਸਮ ਦੇ ਮਰਕ ਤਕਰੀਬਨ ਜਿਹੜੇ ਲਾ ਰਹੇ ਨੇ ਪਿੰਡਾਂ ਦੇ ਵਿੱਚ ਵੀ ਸ਼ਹਿਰਾਂ ਦੇ ਵਿੱਚ ਵੀ ਕਿੰਨੀ ਜੜੀ ਆ ਵਿਤ ਕਿਹੜਾ ਬੂਟਾ ਮੁੱਲ ਕਿੰਨੇ ਕੀ ਹਿਸਾਬ ਨਾਲ ਲਾਉਂਦੇ ਜੀ ਬੂਟਾ ਕੋਈ ਵੀ ਫਲ ਫਰੂਟ ਦਾ ਹੈਗਾ ਜੀ ਜਿਹੜਾ ਅੱਜ ਕੱਲ ਤੇ ਹਾਈਬ੍ਰਿਡ ਬੂਟੇ ਚ ਰਾਣਾ ਵੀ ਹੋ ਜਾਏਗਾ ਤਾਂ ਤੁਹਾਨੂੰ ਉਹ ਦਿੱਕਤ ਨਹੀਂ ਦੇਗਾ ਜੀ 8 ਤੋਂ 10 ਫੁੱਟ ਤੇ ਜਿਹੜਾ ਬੂਟਾ ਲੱਗਿਆ ਹੋਏਗਾ ਜੀ ਬਾਕੀ ਜਿਹੜੇ ਬੂਟੇ ਗਮਲਿਆਂ ਵਿੱਚ ਲਾਣੇ ਨੇ ਉਹ ਤੁਸੀਂ ਨੀਲੇ ਡਰਮ ਵਗੈਰਾ ਜਾਂ ਕੋਈ ਵੀ ਆਪਣੇ ਤੁਸੀਂ ਵੱਡੇ ਗਮਲਿਆਂ ਵਿੱਚ ਲਾ ਸਕਦੇ ਓ ਜਿਹੜੇ ਹਾਈਬ੍ਰਿਡ ਬੂਟੇ ਅੱਜ ਕੱਲ੍ਹ ਗਾੜੀ ਚੱਲਦੇ ਪਏ ਨੇ ਜਿਹੜੇ ਤੁਹਾਡੇ ਕੋਲ ਸਾਰੇ ਹਾਈਬ੍ਰਿਡ ਬੂਟੇ ਨੇ ਕਿੰਨੇ ਮਤਲਬ ਸਾਲ ਦੇ ਵਿੱਚ ਜਿਹੜਾ ਫਲ ਆਪਣਾ ਜਿਹੜਾ ਲੱਗਣਾ ਚਾਹੀਦਾ ਚੱਲ ਜੀ ਆਪਣੇ ਕੋਲ ਜਿਹੜੇ ਹਾਈਬ੍ਰਿਡ ਬੂਟੇ ਹੁੰਦੇ ਨੇ ਉਹ ਇੱਕ ਸਾਲ ਦੇ ਵਿੱਚ ਫਰੂਟਿੰਗ ਚાલુ ਹੋ ਜਾਂਦੀ ਜੀ ਜੋ ਜਿਨਾਂ ਨੂੰ 12 ਮਹੀਨੇ ਜਿਹੜੇ ਫਰੂਟ ਪੈਂਦੇ ਰਹਿੰਦੇ ਨੇ ਉਹਨਾਂ ਕੋਲ ਆਪਣੇ ਕੋਲ ਫਰੂਟ ਲੱਗੇ ਵੀ ਹੁੰਦੇ ਨੇ ਜਿੱਦਾਂ ਅਮਰੂਦ 12 ਮਹੀਨੇ ਚੱਲਦਾ ਰਹਿੰਦਾ ਜੇ ਉਹਨਾਂ ਕੋਲ ਜਿਹੜੇ ਇਸ ਟਾਈਮ ਆਪਣੇ ਕੋਲ ਬੂਟੇ ਅਵੇਲੇਬਲ ਉਹਨਾਂ ਨੂੰ ਅਮਰੂਦ ਲੱਗੇ ਹੋਏ ਨੇ ਚਿਕੂ ਜਿਹੜਾ 12 ਮਾਸੀ ਹੈਗਾ ਜੀ ਉਹਨਾਂ ਨੂੰ ਵੀ ਚਿਕੂ ਲੱਗੇ ਹੋਏ ਨੇ ਇਸ ਟਾਈਮ ਜਿਹੜੇ ਤੇ ਬੂਟੇ ਹੁਣ ਮਤਲਬ ਸਾਡੇ ਇੱਧਰ ਦੇ ਪੰਜਾਬ ਦੇ ਨੇ ਉਹ ਤੇ ਚਲੋ ਸਾਰਿਆਂ ਨੂੰ ਪਤਾ ਜਾਨੂ ਨੇ ਕਿ ਉਹ ਫਲ ਉਹਨਾਂ ਲੱਗ ਹੀ ਜਾਂਦਾ ਬੂਟਿਆਂ ਨੂੰ ਹਾਈ ਕੱਢ ਹੁਣ ਪਰ ਜਿਹੜੇ ਹੁਣ ਸਾਡੇ ਆਲ ਬਾਹਰ ਆਣ ਦੇ ਕੰਟਰੀ ਤੋਂ ਬੂਟੇ ਆ ਰਹੇ ਨੇ ਉਹ ਕਿਵੇਂ ਦੇਖੋਗੇ ਕਿ ਬਾਹ ਇਹ ਜਿਹੜੀਆਂ ਚੀਜ਼ਾਂ ਨੇ ਇਹ ਚੱਲਦੀਆਂ ਨੇ ਆਪਣੇ ਅੰਦਰ ਜੀ ਪਰ ਇਹ ਹੈ ਕਿ ਇਹਨਾਂ ਨੂੰ ਕੁਝ ਟਾਈਮ ਲੱਗਦਾ ਹੈਗਾ ਜੀ 4 ਤੋਂ 5 ਸਾਲ ਟਾਈਮ ਲੈਂਦੀਆਂ ਨੇ ਫਰੂਟ ਚੁੱਕਣ ਤੇ ਜੀ ਮਤਲਬ ਮੌਸਮ ਦਾ ਹਵਾ ਦਾ ਕੋਈ ਇਹਨਾਂ ਨਾਲ ਤਾਲੁਕ ਪੈਂਦਾ ਚੱਪੀ ਜੀ ਕੁਝ ਦਾ ਫਰਕ ਪੈਂਦਾ ਹੈਗਾ ਜੀ ਬਾਕੀ ਮਤਲਬ ਸਾਰੇ ਚੱਲ ਹੀ ਜਾਂਦੇ ਨੇ ਜਿੰਨੇ ਤੱਕ ਅਹੀਂ ਲਵਾਏ ਹੋਏ ਨੇ ਡ੍ਰੈਗਨ ਫਰੂਟ ਦੇ ਬੂਟੇ ਇੱਥੇ ਹੋ ਗਏ ਅਵੋਕਾਡੋ ਦੇ ਹੋ ਗਏ ਅਸੀਂ ਸਾਰੇ ਲਗਵਾਏ ਹੋਏ ਨੇ ਅੰਜੀਰ ਦੇ ਬੂਟੇ ਲਗਵਾਏ ਹੋਏ ਨੇ ਸਾਰਾ ਦਾ ਫਰੂਟ ਸਿਸਟਮ ਜਿਹੜਾ ਹੈਗਾ ਬਹੁਤ ਵਧੀਆ ਹੈਗਾ ਜੀ ਹਲੋ ਅੰਜੀਰ ਜਰੀ ਆਮਲ ਹੁਣ ਇਸ ਟਾਈਮ ਵੀ ਜੜੀ ਚਲੋ ਹੈਗੀ ਤੇ ਪਹਿਲਾਂ ਦੀ ਪਰ ਇਸ ਟਾਈਮ ਉਧਰ ਰੁਝਾਨ ਜਿਹੜਾ ਜ਼ਿਆਦਾ ਹੋ ਰਿਹਾ ਕਿੱਦਾਂ ਦਾ ਜਿਹੜਾ ਤੁਹਾਡੇ ਬੂਟੇ ਵਿੱਚ ਹੈ ਕਿੱਦਾਂ ਦਾ ਰਿਸਪੌਂਸ ਰਿਸਪੌਂਸ ਸਾਡੇ ਕੋਲ ਬਹੁਤ ਵਧੀਆ ਆਇਆ ਹੈ ਜੀ ਅੰਜੀਰ ਦਾ ਅੰਜੀਰ ਸਾਡੇ ਕੋਲ ਖੁਦ ਕੋਲ ਲੱਗੀ ਹੋਈ ਹੈ ਜੀ ਅੰਜੀਰਾਂ ਵੀ ਲੱਗੀਆਂ ਹੋਈਆਂ ਨੇ ਉਹਨੂੰ ਛੋਟਾ ਜਿਹਾ ਹੀ ਕੋਈ ਮਤਲਬ ਜ਼ਿਆਦਾ ਨਹੀਂ 4-5 ਫੁੱਟ ਦਾ ਬੂਟਾ ਹੈਗਾ ਜੀ ਘਾਟੋ ਘਾਟ 30 ਤੋਂ 35 ਫਰੂਟ ਲੱਗੇ ਹੋਏ ਨੇ ਅੰਜੀਰ ਨੂੰ ਜੀ ਮੈਨੂੰ ਰਿਜ਼ਲਟ ਉਹਦਾ ਆਉਂਦਾ ਪਿਆ ਰਿਜ਼ਲਟ ਬਹੁਤ ਹੀ ਵਧੀਆ ਹੈਗਾ ਜੀ ਜਿਹੜਾ ਡਰੈਗਨ ਫਰੂਟ ਆ ਇਹ ਲੋਕ ਮੈਨੂੰ ਕਹਿੰਦੇ ਪਾ ਜਾਂਦੇ ਇਹਦਾ ਮਤਲਬ ਅਸਲ ਮੈਨੇ ਦੇ ਵਿੱਚ ਕਿੰਨਾ ਚਿਰ ਸਮੇਂ ਬਾਅਦ ਫਲ ਲੱਗਣੇ ਡਰੈਗਨ ਫਰੂਟ ਹੈਗਾ ਜੀ ਜਿਹੜਾ ਦੇਖੋ ਜੀ ਕਈ ਤਾਂ ਜਿਹੜੇ ਬਾਹਰ ਤੋਂ ਬੂਟੇ ਆਉਂਦੇ ਨੇ ਕਲਕੱਤੇ ਵਗੈਰਾ ਵਾਲੀ ਸਾਈਡ ਤੋਂ ਉਹ ਤੁਹਾਨੂੰ ਕੱਚੀਆਂ ਪਿੰਦਾ ਤਿਆਰ ਕਰਕੇ ਦੇ ਦਿੰਦੇ ਨੇ ਜਿਹੜੇ ਅਸੀਂ ਬੂਟੇ ਇੱਥੋਂ ਲੈ ਨਰਸਰੀ ਤੋਂ ਸਾਡੇ ਤੋਂ ਮਿਲਦੇ ਰਏ ਜੀ ਸਾਡੇ ਲਾਗੇ ਪਿੰਡ ਇੱਕ ਕੈਲੇਗਲਾ ਬਾਗ ਹੈਗਾ ਜੀ ਡਰੈਗਨ ਫਰੂਟ ਦਾ ਅਸੀਂ ਉੱਥੋਂ ਮਦਰ ਪਲੈਂਟ ਤਿਆਰ ਕਰਵਾਈਦਾ ਹੈਗਾ ਜੀ ਉਹ 2 ਸਾਲ ਦੇ ਵਿੱਚ ਫਰੂਟ ਵਧੀਆ ਸਟਾਰਟ ਕਰ ਦਿੰਦਾ ਹੈਗਾ ਜੀ ਮਤਲਬ ਜੇ ਤੁਹਾਡੇ ਕੋਲ ਕੋਈ ਖਰਦਾ ਤੁਸੀਂ ਉਹਨੂੰ ਪੂਰੇ ਜਿਹੜਾ ਗਾਈਡ ਕਰਕੇ ਦੋਗੇ ਵੀ ਪੂਰੀ ਸੈਟਿੰਗ ਦੱਸੋਗੇ ਐਮਸਾਬ ਲੱਗਣਾ ਤੁਹਾਨੂੰ ਫਲ ਲੱਗਣ ਦਾ ਪੂਰਾ ਰਿਸਪੌਂਸ ਮਿਲੇਗਾ ਜੀ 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 ਪੂਰਾ ਉਹਨੂੰ ਰਿਸਪੌਂਸ ਮਿਲੇਗਾ ਜੀ ਜਿੱਦਾਂ ਹੀ ਦੱਸਾਂਗੇ ਫਰੂਟ ਜਿਹੜਾ ਡ੍ਰੈਗਨ ਫਰੂਟ ਹੈਗਾ ਜੀ ਉਹਨੂੰ ਪਾਣੀ ਘੱਟ ਦੀ ਜ਼ਰੂਰਤ ਪੈਂਦੀ ਹੈਗੀ ਆ ਥੋੜਾ ਢੇਰੀ ਬਣਾ ਕੇ ਲਗਾਣਾ ਹੈਗਾ ਜੀ ਉਹਨੂੰ ਕਈ ਲੋਕ ਜਿੱਦਾਂ ਡ੍ਰੈਗਨ ਫਰੂਟ ਹੈਗਾ ਜੀ ਇੱਕ ਕੈਕਟਸ ਦੀ ਵੈਰਾਈਟੀ ਆ ਕੈਕਟਸ ਤੁਸੀਂ ਦੇਖੋ ਰੇਤਲੀ ਜ਼ਮੀਨ ਵਿੱਚ ਬਿਨ ਇਨੂੰ ਡ੍ਰੈਗਨ ਫਰੂਟ ਨੂੰ ਬਹੁਤ ਹੀ ਲਿਮਿਟਿਡ ਤੌਰ ਤੇ ਚਾਹੀਦਾ ਹੈਗਾ ਜੀ ਉਹ ਜਦੋਂ ਤੁਹਾਡੇ ਤੋਂ ਕਿਲ ਮਲੋ ਘਰ ਦੇ ਵਿੱਚ ਪਰਚੇਸ ਕਰਨੇ ਨਰਸਰੀ ਲਗਾਉਣੀਆਂ ਤੇ ਇਹ ਪ੍ਰੋਪਰ ਡਰੈਸ ਸਾਰੀ ਜਾਣਕਾਰੀ ਜਿਹੜੀ ਇਹ ਸਾਂਝੀ ਕਰੋ ਅਜੇ ਆਪਣੇ ਕੋਲ ਸਾਰਾ ਸਿਸਟਮ ਅਵੇਲੇਬਲ ਹੈਗਾ ਜੀ ਘਰ ਵਿੱਚ ਜਾ ਕੇ ਅਸੀਂ ਬੂਟੇ ਵਗੈਰਾ ਸਾਰੇ ਤਿਆਰ ਕਰਕੇ ਦੇਈਦੇ ਨੇ ਘਰੇ ਵੀ ਜਾ ਕੇ ਲਗਾਓ ਆਈਦੇ ਜੇ ਨੇ ਪਾਰਕ ਵਗੈਰਾ ਬਣਾਉਂਦਾ ਸਾਡੇ ਕੋਲ ਪੂਰਾ ਖਾਸ ਪ੍ਰਬੰਧ ਹੈ ਜੀ ਬਾਕੀ ਆਪਣੇ ਕੋਲ ਇੱਥੇ ਨਰਸਰੀ ਦੇ ਵੀ ਜਿਹੜਾ ਕੋਈ ਆਏਗਾ ਉਹਨੂੰ ਵੀ ਇੱਥੇ ਗਮਲੇ ਤਿਆਰ ਕਰਕੇ ਹੀ ਦੇ ਸਕਦੇ ਆ ਕਿ ਮਿੱਟੀ ਵਗੈਰਾ ਪਾ ਪੂ ਕੇ ਪੂਰਾ ਤਿਆਰ ਕਰਕੇ ਐਡਰੈਸ ਸਾਡਾ ਹੈ ਨਿਸ਼ਾਰਾ ਰੋਡ ਜ਼ਿਲ੍ਹਾ ਗੁਰਦਾਸਪੁਰ ਜੀ ਕੋਈ ਨੰਬਰ ਕਰਾ ਜੋ ਸਾਡੇ ਨੰਬਰ ਜੀ ਆਪਣਾ ਹੈ ਜੀ 8354832703 ਸੋ ਇਹ ਸਨ ਨਰਸਰੀ ਮਾਲਕ ਜਿੰਨਾ ਨਾਲ ਸਾਰੀ ਗੱਲਬਾਤ ਜਿਹੜੀ ਆ ਸਾਂਝੀ ਕੀਤੀ ਆ ਸੋ ਮੈਂ ਆਪਣੇ ਦਰਸ਼ਕਾਂ ਨੂੰ ਇਹ ਗੱਲ ਇੱਕ ਜਿਹੜੀ ਸਾਂਝੀ ਕਰ ਦੇਣਾ ਚਾਹੁੰਦਾ ਇਹ ਜਿਹੜੇ ਨਰਸਰੀ ਦੇ ਮਾਲਕ ਨੇ ਇਹ ਜਿਹੜੇ ਪੰਜਾਬ ਦੇ ਨਹੀਂ ਆ ਪਰ ਡਾਊਟ ਪੰਜਾਬ ਤੋਂ ਬਾਹਰ ਆਏ ਨੇ ਸੋ ਇਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਇੱਥੇ ਆਪਣਾ ਇੱਕ ਉਹਨਾਂ ਦੇ ਫਾਦਰ ਸਾਹਿਬ ਦੇ ਵੱਲੋਂ ਪਹਿਲਾਂ ਇੱਕ ਮਾਲੀ ਦਾ ਕੰਮ ਕਰਦੇ ਸੀ ਹੁਣ ਇਹਨਾਂ ਆਪਣੀ ਜਿਹੜੀ ਨਰਸਰੀ ਜਿਹੜੀ ਆ ਆਪਣੇ ਲੈ ਕੇ ਠੇਕੇ ਤੇ ਜਿਹੜੀ ਪਾਲੀ ਏਕਮੀ ਲਾ ਕੇ ਤਾਂ ਆਪਣਾ ਹੀ ਜਿਹਾ ਕਾਰੋਬਾਰ ਇੱਥੇ ਕਰ ਲਿਆ ਗਿਆ ਸੋ ਮੈਂ ਆਪਣੇ ਦਰਸ਼ਕਾਂ ਨੂੰ ਜਿਹੜੀ ਸਾਡੀ ਮੇਨ ਸਟੋਰੀ ਬਣਾਉਣ ਦਾ ਮਕਸਦ ਇਹ ਆ ਕਿ ਸਾਡੇ ਜਿਹੜ ਜਿਹਨੂੰ ਆ ਗਿਆ ਤਰੀਕਾ ਉਸਦਾ ਇਥੇ ਅਮਰੀਕਾ ਸੋ ਇਹ ਜਿਹੜਾ ਛੋਟਾ-ਮੋਟਾ ਪਲਾਂਟ ਲਗਾ ਕੇ ਜਿਹੜਾ ਆਪਣਾ ਰੋਜ਼ਗਾਰ ਜਿਹੜਾ ਇੱਥੇ ਚਲਾ ਸਕਦੇ ਮੈਂ ਤੁਹਾਡਾ ਆਪਣਾ ਲਾਪਰੇਸ਼ ਸਿੰਘ ਖੁਸ਼ੀਪੁਰ